ਕਿਤਾਬ Maas Maas Kar Moorakh Jhagre, ਲੇਖਕ ਸਰਦਾਰ gurbaksh singh kala afghana। ਨੌਵੇਂ ਭਾਗ ਦੇ ਵਿੱਚ ਸੁਣੋ ਗੁਰਬਾਣੀ ਸਿਧਾਂਤ ਦੀ ਘੋਰ ਖੰਡਨਾ ਦਾ ਇੱਕ ਹੋਰ ਦ੍ਰਿਸ਼ਟਾਂਤ। ਆਵਾਜ਼ Gurjant ਸਿੰਘ rupowali। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ randhir singh ਜੀ ਨੇ ਇੱਕ ਸੌ ਛਿਹੱਤਰ ਸਫ਼ੇ ਤੇ ਲਿਖੀ ਗੁਰਬਾਣੀ ਤੁਕ ਕੋਹ ਬੱਕਰਾ ਰਿੰਨ ਖਾਇਆ ਦੇ ਅਰਥ ਇਹਨਾਂ ਸ਼ਬਦਾਂ ਵਿੱਚ ਲਿਖੇ ਹਨ। ਜਿੱਥੇ ਹਿੰਦੂਆਂ ਦੇ ਜੱਗ ਯੋਪਵੀਤ ਸਮੇਂ ਬੱਕਰੇ ਵੱਢਣ ਦੀ ਕੁਵੈੜੀ ਰਸਮ ਦੀ ਖੰਡਨ ਗੁਰੂ ਸਾਹਿਬ ਨੇ ਕੀਤੀ ਹੈ, ਉੱਥੇ ਹਿੰਦੂਆਂ ਦੀ ਬੱਕਰੇ ਵੱਢਣ ਦੀ ਕਿਰਿਆ ਪਰਥਾਏ ਹੀ ਕੋਹ ਪਦ ਵਰਤਿਆ ਹੈ। ਜੇ ਅਜੇ ਵੀ ਤਸੱਲੀ ਨਹੀਂ ਤਾਂ ਹੋਰ ਗੁਰੂ ਵਾਕ ਸੁਣ ਲਓ, ਜਿਸ ਤੋਂ ਸਾਫ਼ ਤੇ ਸਪਸ਼ਟ ਨਿਤਾਰਾ ਹੋ ਜਾਏਗਾ ਕਿ ਕੋਹਣ ਦੇ ਅਰਥ ਜੀਵਾਂ ਨੂੰ ਵੱਢਣ ਦੇ ਹਨ ਅਤੇ ਮੁਸਲਮਾਨੀ ਹਲਾਲ ਕਿਰਿਆ ਦੇ ਨਹੀਂ। jatha ਗੁਰਵਾਕ ਵੇਦ ਪੜ੍ਹੈ ਮੁਖ ਮੀਠੀ ਬਾਣੀ, ਜੀਆਂ ਕੋਹਤ ਨਾ ਸੰਗੈ ਪ੍ਰਾਣੀ। ਅਰਥਾਤ ਐ ਪ੍ਰਾਣੀ, ਮੂੰਹੋਂ ਤਾਂ ਤੂੰ ਮਿੱਠੀ ਬਾਣੀ ਸੁਰ ਨਾਲ ਵੇਦ ਦਾ ਪਾਠ ਕਰਦਾ ਹੈ, ਪਾਠ ਦਾ ਨੇਮੀ ਹੈ, ਪਰ ਜੀਆਂ ਨੂੰ ਵੱਢਦਾ ਹੋਇਆ ਤੂੰ ਨਹੀਂ ਸੰਗਦਾ। ਭਾਵ ਉਹਨਾਂ ਦਾ ਵੇਦ ਪਾਠੀ ਹੋਣਾ ਕਿਸੇ ਲੇਖੇ ਨਹੀਂ, ਜੋ ਜੀਵਾਂ ਦੀ ਘਾਤ ਕਰਨ ਵਾਲੀ ਕਿਰਿਆ ਤੋਂ ਨਹੀਂ ਸੰਗਦੇ। ਕਿਉਂ ਜੀ, ਦੇਖਿਆ ਇੱਥੇ ਤਾਂ ਕਿੰਨਾਂ ਦੀ ਕਿਰਿਆ ਪ੍ਰਥਾਏ ਵਰਤਿਆ ਹੈ? ਵੇਦ ਪਾਠੀ hindu ਹੁੰਦੇ ਹਨ ਜਾਂ ਮੁਸਲਮਾਨ? ਪਰ ਮੁਸਲਮਾਨਾਂ ਦੇ ਹਲਾਲ ਨਾਲ ਕੋਹਤ ਪਦ ਨਹੀਂ, ਸਗੋਂ ਕੁੱਠਾ ਪਦ ਜੁੜਿਆ ਹੋਇਆ ਹੈ। ਕਿਤੋਂ ਅਜਿਹੀ ਤੁਕ ਲੱਭ ਲੈਣ ਦੀ ਲੋੜ ਸੀ ਜਿਸ ਵਿੱਚ ਕੁੱਠਾ ਪਦ hindu ਧਰਮ ਨਾਲ ਜੁੜਿਆ ਸਿੱਧ ਹੋ ਜਾਂਦਾ। ਇਸ ਦਲੀਲ ਤੋਂ ਤਾਂ ਪੰਜਾਬੀ ਦੀ ਇਹ ਕਹਾਵਤ ਭਾਈ ਜੀ ਤੇ ਲਾਗੂ ਹੋ ਜਾਣ ਦਾ ਖਤਰਾ ਬਣ ਰਿਹਾ ਹੈ ਕਿ ਛੱਡਿਆ ਮੈਂ ਹੇਠਾਂ ਤੇ ਜਾ ਪਿਆ ਝੋਟੇ ਦੇ ਚੱਡਿਆਂ ਨੂੰ। ਕਿਸੇ ਸੁੱਤੇ ਹੋਏ ਨੂੰ ਤਾਂ ਜਗਾਇਆ ਜਾ ਸਕਦਾ ਹੈ, ਪਰ ਜਿਹੜਾ ਮਨੁੱਖ ਜਾਣ ਬੁੱਝ ਘੁਰਾੜੇ ਮਾਰ-ਮਾਰ ਕੇ ਲੋਕਾਂ ਨੂੰ ਉੱਲੂ ਬਣਾ ਰਿਹਾ ਹੋਵੇ, ਉਸ ਦੀ ਕੁੱਟਲ ਨੀਂਦ ਕੌਣ ਭੰਗ ਕਰ ਸਕਦਾ ਹੈ? ਭਾਈ ਸਾਹਿਬ ਵਰਗਾ ਵਿਦਵਾਨ ਚੰਗੀ ਤਰ੍ਹਾਂ ਜਾਣਦਾ ਸੀ ਕਿ ਕੋਹ ਬੱਕਰਾ ਰਿੰਨ ਖਾਇਆ ਵਾਲਾ ਪੂਰਾ ਸ਼ਲੋਕ ਕਿਸ ਵਿਸ਼ੇ ਨਾਲ ਸੰਬੰਧਿਤ ਹੈ। ਇਸ ਗੱਲ ਦਾ ਭਾਈ ਸਾਹਿਬ ਨੂੰ ਪੂਰਾ ਗਿਆਨ ਸੀ ਕਿ ਸਤਿਗੁਰਾਂ ਨੇ ਆਪਣਾ ਕਿਹੜਾ ਸਰਬ ਸਾਂਝਾ ਉਪਦੇਸ਼ ਸਮਝਾਉਣ ਲਈ ਇਹ ਪੂਰਾ ਸ਼ਲੋਕ ਉਚਾਰਿਆ ਸੀ। ਪਰ ਸਾਉਣ ਦੇ ਅੰਨ੍ਹੇ ਨੂੰ ਤਾਂ ਹਰ ਪਾਸੇ ਹਰਿਆਵਲ ਹੀ ਹਰਿਆਵਲ ਦਿਸਦੀ ਹੋਏਗੀ। ਉਹ ਤਾਂ ਸ਼ਾਇਦ ਸਦਾ ਹਰਿਆਵਲ ਵਿੱਚ ਖੇਡਦਾ ਰਹਿਣ ਵਾਲਾ ਉਹ ਨੇਤਰਹੀਣ ਕਦੇ ਕੋਈ ਅਜਿਹੀ ਗੱਲ ਵੀ ਕਰਦਾ ਹੋਵੇ ਜਿਸ ਤੋਂ ਸੁਣਨ ਵਾਲਿਆਂ ਦਾ ਸੋਕੇ ਪਿਆ ਮਨ ਵੀ ਖੁਸ਼ੀ ਦੀ ਹਰਿਆਵਲ ਮਾਣ ਸਕਦਾ ਹੋਵੇ। ਪਰ ਗੰਭੀਰ ਸੋਕੇ ਕਾਰਨ ਕਾਲ ਪਏ ਦੇ ਸਮੇਂ ਅੰਨ੍ਹੇ ਹੋਏ ਨੂੰ ਹਰ ਪਾਸੇ ਉਜਾੜ ਹੀ ਉਜਾੜ ਦਿਸਦੀ ਹੈ। ਉਸ ਦੇ ਮੂੰਹੋਂ ਕਦੇ ਸੁੱਖ ਦੀ ਗੱਲ ਨਹੀਂ ਨਿਕਲ ਸਕਦੀ, ਬਸ ਹੌਕੇ ਹੀ ਹੌਕੇ ਸੁਣਨ ਵਿੱਚ ਆਉਣਗੇ। ਭਾਈ ਸਾਹਿਬ ਸ਼ਾਇਦ ਬੜੀ ਤਕੜੀ ਭੁੱਖਮਰੀ ਵਾਲੇ ਡਰਾਉਣੇ ਕਾਲ ਦੇ ਸਮੇਂ ਆਪਣੇ ਮਨ ਦੀਆਂ ਅੱਖਾਂ ਗੁਆ ਬੈਠੇ ਸਨ। ਮਰੇ ਹੋਏ ਪਸ਼ੂਆਂ ਦਾ ਮਾਸ ਖਾ ਰਹੀਆਂ ਗਿਰਝਾਂ ਅਤੇ ਹਰ ਪਾਸੇ ਭੁੱਖ ਨਾਲ ਮਰੇ ਪਸ਼ੂ ਪੰਛੀਆਂ ਅਤੇ ਮਨੁੱਖਾਂ ਦਾ ਮਾਸ ਹੀ ਮਾਸ ਭਾਈ ਦੀਆਂ ਅੱਖਾਂ ਵੇਖ ਰਹੀਆਂ ਹਨ। ਬੜੀਆਂ ਸੱਧਰਾਂ ਤੇ ਬੜੀਆਂ ਆਸਾਂ ਉਮੀਦਾਂ ਨਾਲ ਦਿੱਤੇ ਸਤਿਗੁਰਾਂ ਦੇ ਉਪਦੇਸ਼ ਦੀ ਰੂਪ ਰੇਖਾ ਹੀ ਵਟਾ ਦਿੱਤੀ ਹੈ। ਸਿਧਾਂਤ ਤਾਂ ਜਨੇਊ ਭਰਮ ਦੀ ਖੰਡਨਾ ਦਾ ਚੱਲ ਰਿਹਾ ਹੈ, ਪਰ ਭਾਈ ਸਾਹਿਬ ਜੀ ਨੂੰ ਇਹ ਚਿੰਤਾ ਪਈ ਹੋਈ ਹੈ ਕਿ ਹੁਣ ਕੋਹਣ ਦਾ ਪਦ ਮੁਸਲਮਾਨਾਂ ਦੇ ਹਲਾਲ ਨਾਲ ਨਾ ਕਿਤੇ ਜੁੜ ਜਾਵੇ। ਜਦ ਭਾਈ randhir singh ਵਰਗੇ ਉੱਚ ਕੋਟੀ ਦੇ ਵਿਦਵਾਨ ਅਤੇ ਸ਼ਰਧਾਵਾਨ ਗੁਰਸਿੱਖ ਹੀ ਪੰਥ ਵਿੱਚ ਗੰਭੀਰ ਕਿਸਮ ਦੇ ਗੁਰਮਤਿ ਵਿਰੋਧੀ ਭਰਮ ਪਾਉਣ ਲੱਗ ਪਏ ਹੋਣ, ਤਾਂ ਪੰਥ ਲਈ ਇਸ ਤੋਂ ਵੱਡੀ ਬਦਕਿਸਮਤੀ ਦਾ ਹੋਰ ਕਿਹੜਾ ਆਉਣਾ ਹੈ। ਜਨੇਊ ਪਾਉਣ ਦਾ ਭਰਮ ਦੂਰ ਕਰਨ ਲਈ ਸਤਿਗੁਰਾਂ ਨੇ ਕੇਵਲ ਉਹੀ ਇੱਕ ਸ਼ਲੋਕ ਨਹੀਂ ਸੀ ਉਚਾਰਿਆ ਜਿਸ ਦੀ ਤੁਕ ਦਾ ਥੋੜ੍ਹਾ ਜਿਹਾ ਹਿੱਸਾ ਭਾਈ randhir singh ਨੇ ਵਰਤ ਕੇ ਗੁਰਬਾਣੀ ਸਿਧਾਂਤ ਦੀ ਖੰਡਨਾ ਕਰਨ ਦੇ ਘੋਰ ਪਾਪ ਦੇ ਨਾਲ ਸਿੱਖਾਂ ਵਿੱਚ ਭਰਮ ਪਾਉਣ ਦਾ ਉੱਗਰ ਪਾਪ ਵੀ ਕੀਤਾ ਹੈ। ਇਸ ਲਈ ਪੂਰਾ ਗੁਰਮਤਿ ਸਿਧਾਂਤ ਸਮਝਣ ਲਈ ਦੋਵੇਂ ਪਾਵਨ ਸ਼ਲੋਕ ਸਮਝਣੇ ਹੋਣਗੇ। ਸ੍ਰੀ ਆਸਾ ਜੀ ਦੀ ਵਾਰ ਦੀ ਚੌਦ੍ਹਵੀਂ ਪੌੜੀ ਤੋਂ ਅੱਗੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪਹਿਲਾ ਸ਼ਲੋਕ ਇਸ ਪ੍ਰਕਾਰ ਹੈ। ਸ਼ਲੋਕ ਮਹੱਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਕਤ। ਨਾ ਇਹ ਟੁੱਟੈ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਚੌਂਕੜ ਮੁੱਲ ਅਣਾਇਆ ਬਹਿ ਚੌਂਕੇ ਪਾਇਆ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥਿਆ, ਉਹ ਮੂਆ ਉਹ ਝੜ ਪਿਆ ਬੇਤੱਗਾ ਗਿਆ। ਪੰਨਾ ਚਾਰ ਸੌ ਇਕੱਤਰ। ਧਿਆਨ ਦੇਣ ਵਾਲੀ ਖਾਸ ਗੱਲ ਇਹ ਹੈ ਕਿ ਇਹ ਜਨੇਊ ਜੀ ਕਾ ਦੀ ਮੰਗ ਕੀਤੀ ਹੈ। ਸਰੀਰ ਦੇ ਜਨੇਊ ਨਾਲ ਸਤਿਗੁਰਾਂ ਦਾ ਕੋਈ ਵਾਸਤਾ ਨਹੀਂ। ਯਾਦ ਰੱਖੋ ਕਿ ਸਤਿਗੁਰਾਂ ਨੇ ਗੁਰਬਾਣੀ ਵਿੱਚ ਜਿੱਥੇ ਵੀ ਦਇਆ ਦੀ ਮੰਗ ਵੀ ਇਸੇ ਜੀਵ ਵਾਸਤੇ ਹੀ ਕੀਤੀ ਹੈ। ਜੀਵ ਦੇ ਸਰੀਰਾਂ ਨਾਲ ਸਤਿਗੁਰ ਦਾ ਭਲਾ ਕੀ ਵਾਸਤਾ? ਉਹਨਾਂ ਦਾ ਪਿਆਰ ਤਾਂ ਕੇਵਲ ਉਸੇ ਦੇਹ ਸਰੀਰ ਨਾਲ ਹੈ ਜਿਸ ਨੇ ਗੁਰ ਗਿਆਨ ਅੰਜਨ ਕਾਟਿਓ ਭਰਮ ਸਗਲਾ, ਅਵਰ ਨ ਦੀਸੈ ਏਕ ਬਿਨਾ। ਪੰਨਾ ਇੱਕ ਹਜ਼ਾਰ ਉਣਾਸੀ ਵਾਲਾ ਜੀਵਨ ਪ੍ਰਾਪਤ ਕਰ ਲਿਆ। ਸਤਿਗੁਰਾਂ ਲਈ ਕੇਵਲ ਉਹੀ ਸਰੀਰ ਧਨ ਹੈ ਜਿਸ ਵਿੱਚ ਨਾਮ ਵਸਦਾ ਹੈ, ਬਾਕੀ ਸਾਰੇ ਸਰੀਰ ਸਤਿਗੁਰਾਂ ਲਈ ਵਿਅਰਥ ਹਨ। ਬਿਨ ਸਿਮਰਨ ਹੈ ਆਤਮ ਘਾਤੀ, ਸਾਕਤ ਨੀਚ ਤਿਸ ਕੁਲ ਨਹੀਂ ਜਾਤੀ। ਪੰਨਾ ਦੋ ਸੌ ਉਨਤਾਲੀ। ਨਾਮ ਵਿਹੂਣ ਗਰਭ ਗਲ ਜਾਏ। ਪੰਨਾ ਤਿੰਨ ਸੌ ਬਾਹਠ। ਸਾਰੀਆਂ ਜੂਨਾਂ ਦਾ ਸਰਦਾਰ ਜਦ ਮਨੁੱਖਾ ਸਰੀਰ ਪ੍ਰਭੂ ਦੀ ਹੋਂਦ ਦੇ ਬਾਰੇ ਕੁਝ ਨਹੀਂ ਸਮਝ ਸਕਿਆ ਤਾਂ ਪਸ਼ੂ ਪੰਛੀ ਦੇ ਸਰੀਰ ਵਿੱਚ ਪ੍ਰਭੂ ਦਾ ਨਾਮ ਕਿਵੇਂ ਵਸ ਸਕਦਾ ਹੈ? ਅਰਥ, ਹੇ ਪੰਡਤ, ਜੇ ਤੇਰੇ ਪਾਸ ਇਹ ਆਤਮਾ ਦੇ ਕੰਮ ਆਉਣ ਵਾਲਾ ਜਨੇਊ ਹੈ ਤਾਂ ਮੇਰੇ ਗਲ ਪਾ ਦੇ। ਇਹ ਜਨੇਊ ਜਿਸ ਦੀ ਕਪਾਹ ਦਇਆ ਹੋਵੇ, ਜਿਸ ਦਾ ਸੂਤ ਸੰਤੋਖ ਹੋਵੇ, ਜਿਸ ਦੀਆਂ ਗੰਢਾਂ ਜੱਤ ਹੋਣ ਅਤੇ ਜਿਸ ਦਾ ਵੱਟ ਉੱਚਾ ਆਚਰਣ ਹੋਵੇ। ਹੇ ਪੰਡਤ, ਇਹੋ ਜਿਹਾ ਜਨੇਊ ਨਾ ਟੁੱਟਦਾ ਹੈ, ਨਾ ਹੀ ਇਸ ਨੂੰ ਮੈਲ ਲੱਗਦੀ ਹੈ, ਨਾ ਇਹ ਸੜਦਾ ਹੈ ਤੇ ਨਾ ਹੀ ਇਹ ਗੁਆਚਦਾ ਹੈ। ਹੇ ਨਾਨਕ, ਉਹ ਮਨੁੱਖ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਇਹ ਜਨੇਊ ਆਪਣੇ ਗਲ ਪਾ ਲਿਆ ਹੈ। ਜੇ ਪੰਡਤ, ਇਹ ਜਨੇਊ ਜੋ ਤੂੰ ਪਾਉਂਦਾ ਫਿਰਦਾ ਹੈ, ਇਹ ਤਾਂ ਤੂੰ ਚਾਰ ਕੌਡਾਂ ਮੁੱਲ ਦੇ ਕੇ ਮੰਗਵਾ ਲਿਆ, ਆਪਣੇ ਜਜਮਾਨ ਦੇ ਚੌਂਕੇ ਵਿੱਚ ਬੈਠ ਕੇ ਉਸ ਦੇ ਗਲ ਪਾ ਦਿੱਤਾ। ਫਿਰ ਤੂੰ ਉਸ ਦੇ ਕੰਨ ਵਿੱਚ ਉਪਦੇਸ਼ ਦਿੱਤਾ ਕਿ ਅੱਜ ਤੋਂ ਤੇਰਾ ਗੁਰੂ ਬ੍ਰਾਹਮਣ ਹੋ ਗਿਆ। ਸਮਾਂ ਪੁੱਗਣ ਤੇ ਜਦੋਂ ਜਜਮਾਨ ਮਰ ਗਿਆ ਤਾਂ ਉਹ ਜਨੇਊ ਉਸ ਦੇ ਸਰੀਰ ਤੋਂ ਢਹਿ ਪਿਆ, ਭਾਵ ਸੜ ਗਿਆ ਜਾਂ ਡਿੱਗ ਪਿਆ, ਪਰ ਆਤਮਾ ਦੇ ਨਾਲ ਨਾ ਨਿਭਿਆ। ਇਸ ਵਾਸਤੇ ਉਹ ਜਜਮਾਨ ਵਿਚਾਰਾ ਜਨੇਊ ਤੋਂ ਬਿਨਾਂ ਹੀ ਸੰਸਾਰ ਤੋਂ ਗਿਆ। ਆਪਣੇ ਇਸੇ ਜਨੇਊ ਵਾਲੇ ਉਪਦੇਸ਼ ਨੂੰ ਚਾਲੂ ਰੱਖਦੇ ਹੋਏ ਗੁਰੂ ਨਾਨਕ ਸਾਹਿਬ ਜੀ ਇੱਕ ਹੋਰ ਸ਼ਲੋਕ ਤੇ ਚਰਚਾ ਕਰਦੇ ਹੋਏ ਲੋਕਾਂ ਦੇ ਆਚਰਣ ਦੀ ਗਿਰਾਵਟ ਦਾ ਵੇਰਵਾ ਦੱਸਦੇ ਹਨ। ਫਿਰ ਜੱਗ ਯੋਗ ਪਵੀਤ ਧਾਰਮਿਕ ਸਮਾਗਮ ਰਚਣ ਦੇ ਹਵਾਲੇ ਦੇ ਨਾਲ ਇਹ ਵੀ ਦੱਸਦੇ ਹਨ ਕਿ ਕਪਾਹ ਕੱਤ ਕੇ ਬ੍ਰਾਹਮਣ ਜਨੇਊ ਬਣਾਉਂਦਾ ਹੈ। ਬਰਾਦਰੀ ਵਿੱਚ ਆਪਣਾ ਨੱਕ ਉੱਚਾ ਕਰਨ ਲਈ ਉਹੀ ਕੁਝ ਹੋ ਰਿਹਾ ਹੁੰਦਾ ਹੈ ਜਿਵੇਂ ਅੱਜ ਅਸੀਂ akhand ਪਾਠ ਕਰਾਉਣ ਦਾ ਡਰਾਮਾ ਰਚ ਲੈਂਦੇ ਹਾਂ। ਉਂਝ ਅਸਲ ਵਿੱਚ ਸਾਡੀ ਸਾਰੀ ਰੁਚੀ ਪ੍ਰਾਹੁਣਿਆਂ ਦੀ ਸੇਵਾ ਸੰਭਾਲ ਤੇ ਕੇਂਦਰਿਤ ਹੁੰਦੀ ਹੈ। ਫਿਰ ਭੋਗ ਵਾਲੇ ਦਿਨ ਸ਼ਰਾਬਾਂ ਤੇ ਮਾਸ ਦੀ ਖੁੱਲ੍ਹੀ ਵਰਤੋਂ ਕਰਕੇ ਬਰਾਦਰੀ ਵਿੱਚ ਅਤੇ ਦੂਰੋਂ ਨੇੜਿਓਂ ਸੱਦੇ ਲੋਕਾਂ ਵਿੱਚ ਆਪਣੀ ਠੁੱਕ ਬੰਨ੍ਹ ਦੇਣ ਲਈ ਸਾਰਾ ਜ਼ੋਰ ਲਾਇਆ ਜਾਂਦਾ ਹੈ। ਇਹੀ ਕੁਝ ਜਨੇਊ ਸਮਾਗਮ ਨਾਲ ਵੀ ਜੁੜਿਆ ਹੋਇਆ ਸੀ। ਬੱਕਰਾ ਕੋਹ ਕੇ ਸਵਾਦੀ ਮਾਸ ਭੋਜਨ ਤਿਆਰ ਕੀਤਾ ਜਾਂਦਾ ਸੀ। ਮਾਸ ਮੱਛੀ ਦੇ ਤਿਆਗੀ ਬਣ ਕੇ ਜਿਹੜੇ ਲੋਕ ਵੱਡੇ ਧਰਮੀ ਬਣੇ ਹੁੰਦੇ ਹਨ, ਉਹਨਾਂ ਲਈ ਘਰ ਵਾਲੇ ਹੋਰ ਵੀ ਵੱਧ ਖਰਚ ਕਰਕੇ ਉਚੇਚੇ ਪਕਵਾਨ ਤਿਆਰ ਕਰ ਰੱਖਦੇ ਹਨ। ਕਥਿਤ ਤਿਆਗੀ ਭੱਦਰ ਪੁਰਸ਼ ਮਾਸ ਖਾਣ ਵਾਲਿਆਂ ਦੀ ਪੰਗਤ ਵਿੱਚ ਬੈਠੇ ਉਹਨਾਂ ਦੇ ਕੋਲ ਕਈ ਤਰ੍ਹਾਂ ਦੇ ਵਧੀਆ ਪਕਵਾਨਾਂ ਨੂੰ ਬਹੁਤੇ ਚਟਖਾਰੇ ਲਾ ਲਾ ਕੇ ਖਾਂਦੇ ਸਨ।
ਮਾਨੋ ਮਾਸਖੋਰਿਆਂ ਦਾ ਮੂੰਹ ਚਿੜਾ ਰਹੇ ਹੁੰਦੇ ਹੋਣ। ਉਧਰ ਮਾਸ ਖਾਣ ਵਾਲੇ ਦਾਲ ਪੀਣਿਆਂ ਦਾ ਮੌਜੂ ਉਡਾ ਰਹੇ ਹੁੰਦੇ ਸਨ। akhand ਪਾਠ ਵਾਂਗ ਜਨੇਊ ਸਮਾਗਮ ਵੀ ਕੇਵਲ ਵਿਖਾਵੇ ਮਾਤਰ ਧਰਮ ਕਰਮ ਹੈ। ਅਸਲ ਵਿੱਚ ਕਈ ਤਰ੍ਹਾਂ ਦੇ ਭੋਜਨ ਪਕਵਾਨਾਂ ਨਾਲ ਬੱਕਰੇ ਦਾ ਮਾਸ ਬਣਾ ਕੇ ਘਰ ਆਏ ਪ੍ਰਾਹੁਣਿਆਂ ਦੀ ਸੇਵਾ ਕਰਕੇ ਇੱਥੇ ਵੀ ਆਪਣਾ ਨੱਕ ਹੀ ਉੱਚਾ ਕੀਤਾ ਜਾ ਰਿਹਾ ਹੁੰਦਾ ਸੀ। ਸਤਿਗੁਰਾਂ ਦੇ ਇਸ ਸ਼ਲੋਕ ਤੋਂ ਸਗੋਂ ਇਹ ਵੀ ਸਿੱਧ ਹੋ ਰਿਹਾ ਹੈ ਕਿ ਜਦ ਮਹਿਤਾ ਕਾਲੂ ਜਿਹੇ ਅਮੀਰ ਅਹਿਲਕਾਰ ਨੇ ਆਪਣੇ ਇੱਕੋ ਇੱਕ ਸੁਪੁੱਤਰ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜਨੇਊ ਪਾਉਣ ਵਾਲਾ ਸਮਾਗਮ ਰਚਿਆ ਸੀ, ਤਾਂ ਉਸ ਵਿੱਚ ਬੇਅੰਤ ਲੋਕ ਸ਼ਾਮਲ ਹੋਏ ਸਨ ਅਤੇ ਕਈ ਬੱਕਰੇ ਕੋਹੇ ਗਏ, ਰਿੰਨੇ ਗਏ, ਖਾਧੇ ਗਏ ਸਨ। ਸਤਿਗੁਰਾਂ ਦਾ ਜਨੇਊ ਪਾਉਣ ਤੋਂ ਇਨਕਾਰ ਸਪਸ਼ਟ ਤੌਰ ਤੇ ਪ੍ਰਗਟ ਰੂਪ ਧਾਰ ਚੁੱਕਾ ਹੈ, ਪਰ ਅਜਿਹੀ ਠੋਸ ਗਵਾਹੀ ਕਿਤੋਂ ਨਹੀਂ ਮਿਲਦੀ ਕਿ ਫੋਕਟ ਪਖੰਡਾਂ ਦੀਆਂ ਧੱਜੀਆਂ ਉਡਾ ਰਹੇ ਜਨਮ ਸਿੱਧ ਸਤਿਗੁਰੂ ਨਾਨਕ ਸਾਹਿਬ ਜੀ ਨੇ ਮਾਸ ਖਾਣ ਤੋਂ ਵੀ ਕਦੇ ਕਿਸੇ ਸਮੇਂ ਉਵੇਂ ਹੀ ਇਨਕਾਰ ਕਰ ਦਿੱਤਾ ਸੀ, ਜਿਵੇਂ ਗੁਰਦੇਵ ਜੀ ਧਾਗੇ ਦਾ ਨਾਸ਼ਵੰਤ ਜਨੇਊ ਪਾਉਣ ਤੋਂ ਇਨਕਾਰੀ ਹੋ ਗਏ ਸਨ। ਧਰਮ ਦਾ ਨਾਮ ਲੈ ਕੇ ਲੋਕਾਂ ਵਿੱਚ ਆਪਣਾ ਨੱਕ ਉੱਚਾ ਕਰਨ ਵਾਲੇ ਹੰਕਾਰ ਨੂੰ ਸਤਿਗੁਰਾਂ ਨੇ ਨਿੰਦਿਆ ਹੈ ਅਤੇ ਫਿਰ ਨਾਲ ਹੀ ਜਨੇਊ ਦੇ ਧਾਗੇ ਦਾ ਮਨੁੱਖ ਦੀ ਆਤਮਿਕ ਜ਼ਿੰਦਗੀ ਲਈ ਨਿਸਫਲ ਹੋਣ ਦਾ ਗਿਆਨ ਵੀ ਦ੍ਰਿੜ ਕਰਾਇਆ ਹੈ। ਸ਼ੇਖੂਪੁਰੇ ਨਨਕਾਣਾ ਸਾਹਿਬ ਦੇ ਇਲਾਕੇ ਦੇ ਆਦੀਵਾਸੀਆਂ ਦੀ ਬੋਲੀ ਵਿੱਚ ਜਾਨਵਰਾਂ ਦੇ ਮਾਰਨ ਨੂੰ ਕੋਹਣਾ ਕਿਹਾ ਜਾਂਦਾ ਹੈ। ਫਿਰ ਇਹ ਗੱਲ ਵੀ ਨੋਟ ਕਰਨ ਵਾਲੀ ਹੈ ਕਿ ਸਤਿਗੁਰਾਂ ਦੀ ਬਾਣੀ ਵਿੱਚ ਕੁੱਠਾ ਕੇਵਲ ਮੁਸਲਮਾਨ ਧਰਮ ਦੇ ਜ਼ਿਕਰ ਸਮੇਂ ਹੀ ਆਇਆ ਹੈ, ਬਾਕੀ ਥਾਈਂ ਕੋ ਕੋਹਣਾ ਆਦਿ ਆਇਆ ਹੈ। ਸ਼ਲੋਕ ਇਸ ਪ੍ਰਕਾਰ ਹੈ। ਮਹੱਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ, ਰਾਤ ਦਿਨ ਸਜੀ ਨਾਲ, ਤੱਗ ਕਪਾਹੋਂ ਕਤੀਐ, ਬਾਹਮਣ ਵੱਟੇ ਆਏ, ਕੋਹ ਬੱਕਰਾ ਰਿੰਨ ਖਾਇਆ, ਸਭ ਕੋ ਆਖੈ ਪਾਏ, ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ, ਨਾਨਕ ਤੱਗ ਨ ਟੁੱਟਈ, ਜੇ ਤੱਗ ਹੋਵੈ ਜ਼ੋਰ। ਪੰਨਾ ਚਾਰ ਸੌ ਇਕਹੱਤਰ। ਅਰਥ: ਮਨੁੱਖ ਲੱਖਾਂ ਚੋਰੀਆਂ ਤੇ ਜਾਰੀਆਂ ਪਰ ਇਸਤਰੀ ਗਮਨ ਕਰਦਾ ਹੈ, ਲੱਖਾਂ ਝੂਠ ਬੋਲਦਾ ਹੈ ਤੇ ਗਾਲੀਆਂ ਕੱਢਦਾ ਹੈ। ਦਿਨ ਰਾਤ ਲੋਕਾਂ ਤੋਂ ਚੋਰੀ ਚੋਰੀ ਲੱਖਾਂ ਠੱਗੀਆਂ ਤੇ ਪਹਿਨਾਮੀਆਂ ਕਰਦਾ ਹੈ। ਇਹ ਤਾਂ ਹੈ ਮਨੁੱਖ ਦੇ ਅੰਤਰ ਆਤਮੇ ਦਾ ਹਾਲ, ਪਰ ਬਾਹਰ ਤੱਕੋ ਲੋਕਾਚਾਰੀ ਕੀ ਕੁਝ ਹੋ ਰਿਹਾ। ਕਪਾਹ ਤੋਂ ਭਾਵ ਕਪਾਹ ਲਿਆ ਕੇ ਧਾਗਾ ਕੱਤਿਆ ਜਾਂਦਾ ਹੈ ਅਤੇ ਬ੍ਰਾਹਮਣ ਜਜਮਾਨਾਂ ਦੇ ਘਰ ਆ ਕੇ ਉਸ ਧਾਗੇ ਨੂੰ ਵੱਟ ਦਿੰਦਾ ਹੈ। ਘਰ ਆਏ ਹੋਏ ਅੰਗ ਸਾਕਾਂ ਨੂੰ ਬੱਕਰਾ ਮਾਰ ਕੇ ਉਸ ਦਾ ਮਾਸ ਰਿੰਨ ਕੇ ਖੁਆਇਆ ਜਾਂਦਾ ਹੈ ਅਤੇ ਰੱਜ ਪੁੱਜ ਕੇ ਸਾਰੇ ਇਹੀ ਕਹਿ ਰਹੇ ਹੁੰਦੇ ਹਨ ਕਿ ਜਨੇਊ ਪੈ ਗਿਆ, ਜਨੇਊ ਪੈ ਗਿਆ। ਜਦੋਂ ਇਹ ਜਨੇਊ ਪੁਰਾਣਾ ਹੋ ਜਾਂਦਾ ਹੈ ਤਾਂ ਸੁੱਟ ਦਿੱਤਾ ਜਾਂਦਾ ਹੈ ਅਤੇ ਇਸ ਦੇ ਥਾਂ ਹੋਰ ਜਨੇਊ ਪਾ ਲਿਆ ਜਾਂਦਾ ਹੈ। ਹੇ ਨਾਨਕ, ਜੇ ਧਾਗੇ ਵਿੱਚ ਜ਼ੋਰ ਹੋਵੇ, ਭਾਵ ਜੇ ਆਤਮਾ ਦੇ ਕੰਮ ਆਉਣ ਵਾਲਾ, ਆਤਮਾ ਨੂੰ ਬਲ ਦੇਣ ਵਾਲਾ ਕੋਈ ਜਨੇਊ ਹੋਵੇ, ਤਾਂ ਉਹ ਧਾਗਾ ਨਹੀਂ ਟੁੱਟਦਾ। ਬਰਾਦਰੀ ਦੇ ਅਜਿਹੇ ਇਕੱਠ ਦੀ ਸੇਵਾ ਜੇ ਬੱਕਰੇ ਆਦਿ ਦੇ ਮਾਸ ਭੋਜਨ ਨਾਲ ਨਾ ਹੁੰਦੀ ਤਾਂ ਫਿਰ ਲੋਕਾਂ ਨੇ ਇਹੀ ਕਹਿਣਾ ਸੀ, ਸੁਆਹ ਪਈ ਅਜਿਹੇ ਜਨੇਊ ਪਾਉਣ ਦੇ ਸਿਰ। ਇਸ ਨਾਲੋਂ ਤਾਂ ਮਰਾਸੀਆਂ ਦੇ ਮੁੰਡੇ ਦੀ ਸੁੰਨਤ ਹੀ ਵਧੀਆ ਹੁੰਦੀ ਹੈ। ਸਾਰੀ ਬਰਾਦਰੀ ਮਾਸ ਭੋਜਨਾਂ ਨਾਲ ਨਿਹਾਲ ਹੋ ਜਾਂਦੀ ਹੈ। ਅੱਜ ਅਸੀਂ ਅਖੰਡ ਪਾਠਾਂ ਤੇ ਸੱਦੇ ਇਕੱਠ ਤੇ ਮਾਸ ਦੇ ਨਾਲ ਸ਼ਰਾਬਾਂ ਵਰਤਾਉਣ ਵਾਲੀ ਵਾਧੂ ਖੇਹ ਖੁਆਰੀ ਕਰਦੇ ਹਾਂ। ਜਿਉਂਦੇ ਮਨੁੱਖ ਨੂੰ ਮਾਰ ਲਿਆ ਬਰਾਦਰੀ ਦੀ ਲੋਕ ਲਾਜ ਅਤੇ ਨੱਕ ਨਮੂਜ ਦੀ ਸ਼ਰਮ ਨੇ। ਕਬੀਰ ਦੁਨੀਆ ਕੇ ਦੋਖੇ ਮੁਆ ਚਾਲਤ ਕੁਲ ਕੀ ਕਾਣ, ਤਬ ਕੁਲ ਕਿਸ ਕਾ ਲਾਜਸੀ ਜਬ ਲੇ ਧਰੈ ਮਸਾਨ। ਪੰਨਾ ਤੇਰਾਂ ਸੌ ਤਿਹੱਤਰ। ਪਤਾ ਨਹੀਂ ਲੱਗਦਾ ਕਿ ਇਸ ਸ਼ਲੋਕ ਵਿੱਚੋਂ ਭਾਈ randhir singh ਨੂੰ ਮਾਸ ਖਾਣ ਦੀ ਵਿਰੋਧਤਾ ਹੁੰਦੀ ਕਿੱਥੋਂ ਨਜ਼ਰੀਂ ਪੈ ਗਈ। ਝੂਠੀਆਂ ਸੰਸਾਰਕ ਰਸਮਾਂ ਵਿੱਚ ਫਜ਼ੂਲ ਖਰਚੀ ਤੋਂ ਬਚਾਈ ਰੱਖਣ ਵਾਲੇ, ਗੁਰ ਉਪਦੇਸ਼ ਦੀ ਰੂਪ ਰੇਖਾ ਵਿਗਾੜਨ ਵਾਲੇ ਕੋਈ ਓਪਰੇ ਨਹੀਂ, ਸਗੋਂ ਪੰਥ ਦੇ ਮੰਨੇ ਪਰਮੰਨੇ ਗੁਰਸਿੱਖ ਭਾਈ randhir singh ਜੀ ਹੀ ਹਨ। ਸਭ ਤੋਂ ਵੱਡੇ ਮਾਸ ਦੇ ਮੋਮਨ ਭਾਈ ਸਾਹਿਬ ਜੀ ਨੂੰ ਕਣ ਕਣ ਵਿੱਚ ਵਸਦੇ ਪਾਰਬ੍ਰਹਮ ਪ੍ਰਭੂ ਜੀ ਦੀ ਜੋਤ ਦਮਕਾਂ ਮਾਰਦੀ ਨਜ਼ਰ ਆਉਣ ਦੀ ਬਜਾਏ ਹਰ ਥਾਂ ਮਾਸ ਹੀ ਮਾਸ ਖਿਲਰਿਆ ਨਜ਼ਰੀਂ ਆ ਕੇ ਦੁਖੀ ਕਰ ਰਿਹਾ ਹੈ। ਆਪ ਸਹੇੜੇ ਝੂਠ ਵਿੱਚ ਫਸਿਆ ਸੰਸਾਰ ਠੱਗਿਆ ਜਾ ਰਿਹਾ ਹੈ। ਐਸੇ ਝੂਠ ਮੁੱਠੇ ਸੰਸਾਰਾ, ਪੰਨਾ ਤੇਰਾਂ ਸੌ ਤੀਹ। ਸ਼ਾਇਦ ਗੁਰਬਾਣੀ ਦੇ ਅਜਿਹੇ ਕਈ ਅਜੋਗ ਵਰਤੋਂ ਵਾਲੇ ਭੇਦ ਦੇ ਖੁੱਲ੍ਹ ਜਾਣ ਦੇ ਡਰ ਤੋਂ ਹੀ ਭਾਈ ਸਾਹਿਬ ਨੇ ਆਪਣੀ ਮਰਜ਼ੀ ਨਾਲ ਵਰਤੀਆਂ ਗੁਰਬਾਣੀ ਤੁਕਾਂ ਦੇ ਅੱਗੇ ਗੁਰੂ ਗ੍ਰੰਥ ਸਾਹਿਬ ਦੇ ਅੰਕ ਰਾਗ ਆਦਿ ਦਾ ਕੁਝ ਨਹੀਂ ਲਿਖਿਆ। ਗੰਭੀਰ ਝੂਠ ਵਿੱਚ ਗੁੱਧਾ ਧੋਖਾ। ਗੁਰਬਾਣੀ ਸਿਧਾਂਤ ਦੀ ਖੰਡਨਾ ਦਾ ਨਿੱਜੀ ਹੱਕ। ਭਾਈ ਸਾਹਿਬ ਜੀ ਨੇ ਕੋਹ ਬੱਕਰਾ ਤੁਕ ਦੇ ਨਾਲ ਹੀ ਹੇਠਾਂ ਵੇਦ ਪੜ੍ਹੈ ਮੁਖ ਮੀਠੀ ਬਾਣੀ, ਜੀਆਂ ਕੋਹ ਤਨ ਸੰਗੇ ਪ੍ਰਾਣੀ ਤੁਕ ਵੀ ਲਿਖੀ ਹੈ। ਭਾਈ ਸਾਹਿਬ ਜੀ ਨੇ ਜਿਸ ਤਰ੍ਹਾਂ ਦੇ ਅਰਥ ਲਿਖ ਕੇ ਇਸ ਪਾਵਨ ਤੁਕ ਨੂੰ ਵਰਤਿਆ ਹੈ, ਉਹ ਬੜਾ ਦੁਖਦਾਈ ਹੈ। ਅਜਿਹੇ ਹੰਕਾਰੀ ਢੰਗ ਨਾਲ ਗੁਰੂ ਬਾਣੀ ਦੇ ਅਸਲ ਭਾਵ ਨੂੰ ਵਿਗਾੜ ਕੇ ਸਤਿਗੁਰਾਂ ਦੇ ਬਚਨਾਂ ਦਾ ਤਿਰਸਕਾਰ ਕਰਨ ਵਾਲਾ ਗੁਰਸਿੱਖ ਬੇਸ਼ੱਕ ਅੰਮ੍ਰਿਤਧਾਰੀ ਹੈ ਅਤੇ ਬੜੇ ਚੜ੍ਹਦੀ ਕਲਾ ਵਾਲੇ ਨਿਹੰਗੀ ਬਾਣੇ ਵੀ ਪਾਉਂਦਾ ਹੈ, ਤਾਂ ਉਸ ਦਾ ਇਹ ਸਾਰਾ ਆਡੰਬਰ ਅਜਿਹਾ ਹਾਰ ਸ਼ਿੰਗਾਰ ਹੈ ਜਿਸ ਬਾਰੇ ਸਤਿਗੁਰਾਂ ਦਾ ਫਰਮਾਨ ਇਸ ਪ੍ਰਕਾਰ ਹੈ।
ਕਹੇ ਪ੍ਰਭ ਅਵਰ ਅਵਰ ਕਿਛ ਕੀਜੈ, ਸਭ ਬਾਦ ਸ਼ਿੰਗਾਰ ਫੋਕਟ ਫੁਕਟਈਆ। ਕੀਓ ਸ਼ਿੰਗਾਰ ਮਿਲਣ ਕੈ ਤਾਈ, ਪ੍ਰਭ ਲਿਓ ਸੁਹਾਗਣ ਥੂਕ ਮੁਖ ਪਈਆ। ਪੰਨਾ ਅੱਠ ਸੌ ਛੱਬੀ। ਪੁਸਤਕ ਦੇ ਇੱਕ ਸੌ ਛਿਹੱਤਰ ਵਾਲੀ ਉੱਪਰ ਲਿਖੀ ਗੁਰਬਾਣੀ ਤੁਕ ਵੇਦ ਪ੍ਰਾਣੀ ਦੇ ਅੱਗੇ ਥੋੜ੍ਹੀ ਜਿਹੀ ਮਨਮਤੀ ਵਿਆਖਿਆ ਕਰਕੇ ਇਉਂ ਲਿਖਣਾ ਵਿਦਵਾਨ ਅਤੇ ਗੁਰਮੁਖ ਦੀ ਬੋਲੀ ਨਹੀਂ, ਸਗੋਂ ਕਿਸੇ ਅਗਿਆਨੀ ਹੰਕਾਰੀ ਦਾ ਬੜਬੋਲ ਹੋ ਦਿਸਦਾ ਹੈ। ਕਿਉਂ ਜੀ, ਦੇਖਿਆ ਇੱਥੇ ਕੋਹਤ ਪਦ ਕਿੰਨਾਂ ਦੀ ਕਿਰਿਆ ਪਰਥਾਏ ਵਰਤਿਆ ਹੈ? ਵੇਦ ਪਾਠੀ hindu ਹੁੰਦੇ ਹਨ ਜਾਂ ਮੁਸਲਮਾਨ? ਆਓ ਗੌੜੀ ਰਾਗ ਵਿੱਚ ਉਚਾਰੇ ਪੰਚਮ ਪਾਤਸ਼ਾਹ ਜੀ ਦੇ ਗੁਰ ਸ਼ਬਦ ਦੀ ਵਿਚਾਰ ਕਰ ਲਈਏ, ਜਿਸ ਵਿੱਚੋਂ ਭਾਈ ਸਾਹਿਬ ਜੀ ਨੇ ਉਪਰੋਕਤ ਤੁਕ ਲੈ ਕੇ ਵਰਤੀ ਹੈ। ਧੋਤੀ ਖੋਲ ਵਿਛਾਏ ਹੇਠ, ਗਰਤਬ ਵਾਂਗੂ ਲਾਹੇ ਪੇਟ, ਬਿਨ ਕਰਤੂਤੀ ਮੁਕਤ ਨਾ ਪਾਈਐ, ਮੁਕਤ ਪਦਾਰਥ ਨਾਮ ਧਿਆਈਐ ਰਹਾਉ। ਪੂਜਾ ਤਿਲਕ ਕਰਤ ਇਸ਼ਨਾਨਾ, ਛੁਰੀ ਕਾਢ ਲੇਵੈ ਹੱਥ ਦਾਨਾ, ਵੇਦ ਪੜੈ ਮੁਖ ਮੀਠੀ ਬਾਣੀ, ਜੀਹਾਂ ਕੋਹਤ ਨਾ ਸੰਗੈ ਪ੍ਰਾਣੀ। ਕਹੋ ਨਾਨਕ ਜਿਸ ਕਿਰਪਾ ਧਾਰੈ, ਹਿਰਦਾ ਸ਼ੁੱਧ ਬ੍ਰਹਮ ਵਿਚਾਰੈ। ਪੰਨਾ ਦੋ ਸੌ ਇੱਕ। ਅਰਥ, ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਇਹ ਐਸਾ ਪਦਾਰਥ ਹੈ ਜੋ ਵਿਕਾਰਾਂ ਤੋਂ ਖਲਾਸੀ ਦਿੰਦਾ ਹੈ। ਹੇ ਭਾਈ, ਨਾਮ ਸਿਮਰਨ ਦੀ ਕਮਾਈ ਕਰਨ ਤੋਂ ਬਿਨਾਂ ਮੋਖ ਪਦਵੀ ਨਹੀਂ ਮਿਲਦੀ। ਬ੍ਰਾਹਮਣ ਆਪਣੇ ਜਜਮਾਨਾਂ ਨੂੰ ਇਹੀ ਦੱਸਦਾ ਹੈ ਕਿ ਬ੍ਰਾਹਮਣਾਂ ਨੂੰ ਦਿੱਤਾ ਦਾਨ ਹੀ ਮੋਖ ਪਦਵੀ ਮਿਲਣ ਦਾ ਰਸਤਾ ਹੈ। ਰਹਾਉ। ਉਹ ਬ੍ਰਾਹਮਣ ਸ਼ਰਾਧ ਆਦਿਕ ਦੇ ਸਮੇਂ ਜਜਮਾਨਾਂ ਦੇ ਘਰ ਜਾ ਕੇ ਚੌਂਕੇ ਵਿੱਚ ਬੈਠ ਕੇ ਆਪਣੀ ਧੋਤੀ ਦਾ ਉੱਪਰਲਾ ਅੱਧਾ ਹਿੱਸਾ ਲਾਹ ਕੇ ਉਚੇਚੀ ਸੁੱਚ ਵਜੋਂ ਹੇਠਾਂ ਧਰ ਲੈਂਦਾ ਹੈ ਤੇ ਖੋਤੇ ਵਾਂਗ ਦਬਾ ਦਬ ਖੀਰ ਤੇ ਹੋਰ ਪਕਵਾਨ ਆਦਿ ਆਪਣੇ ਢਿੱਡ ਵਿੱਚ ਪਾਈ ਜਾਂਦਾ ਹੈ। ਉਂਝ ਤਾਂ ਬ੍ਰਾਹਮਣ ਮੱਥੇ ਉੱਤੇ ਤਿਲਕ ਲਾਉਂਦਾ ਹੈ ਅਤੇ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦਾ ਹੈ, ਬੜਾ ਧਰਮ ਕਰਮੀ ਹੋਣ ਦਾ ਡਰਾਮਾ ਕਰਦਾ ਹੈ, ਪਰ ਆਪਣੇ ਜਜਮਾਨਾਂ ਕੋਲੋਂ ਦਾਨ ਲੈਣ ਲਈ ਮਾਨੋ ਉਸ ਨੇ ਹੱਥ ਵਿੱਚ ਛੁਰੀ ਫੜੀ ਹੋਈ ਹੈ। ਸਵਰਗਾਂ ਆਦਿ ਦੇ ਝੂਠੇ ਲਾਰੇ ਲਾ ਕੇ ਦਾਨ ਵਿੱਚ ਕੀਮਤੀ ਪਦਾਰਥ ਅਤੇ ਧਨ ਦੌਲਤ ਮੰਗ ਕੇ ਲਈ ਜਾਣ ਵਾਲਾ ਵੱਡਾ ਜ਼ੁਲਮ ਕਰਦਾ ਹੈ। ਝੂਠ ਅਤੇ ਠੱਗੀ ਵਾਲੀ ਛੁਰੀ ਨਾਲ ਮਾਨੋ ਗਰੀਬਾਂ ਦੇ ਸਰੀਰ ਵਿੱਚੋਂ ਲਹੂ ਪੀ ਰਿਹਾ ਹੁੰਦਾ ਹੈ। ਸ਼ਰਾਧ ਖਾਣ ਗਿਆ ਹੋਇਆ ਬ੍ਰਾਹਮਣ ਮੂੰਹੋਂ ਤਾਂ ਮਿੱਠੀ ਸੁਰ ਨਾਲ ਵੇਦ ਮੰਤਰ ਪੜ੍ਹਦਾ ਹੈ, ਪਰ ਆਪਣੇ ਜਜਮਾਨਾਂ ਨਾਲ ਧੋਖਾ ਕਰਦਿਆਂ ਰਤਾ ਨਹੀਂ ਸੰਗਦਾ। ਪਰ ਹੇ ਨਾਨਕ ਆਓ, ਬ੍ਰਾਹਮਣ ਦੇ ਵੀ ਕੀ ਵਸ? ਜਿਸ ਮਨੁੱਖ ਉੱਤੇ ਪਰਮਾਤਮਾ ਮਿਹਰ ਕਰਦਾ ਹੈ, ਉਹ ਪਰਮਾਤਮਾ ਦੇ ਗੁਣ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਜਿਸ ਦੀ ਬਰਕਤ ਨਾਲ ਉਸ ਦਾ ਹਿਰਦਾ ਪਵਿੱਤਰ ਹੋ ਜਾਂਦਾ ਹੈ ਤੇ ਉਹ ਕਿਸੇ ਨਾਲ ਠੱਗੀ ਨਹੀਂ ਕਰਦਾ।
ਪੰਚਮ ਪਾਤਸ਼ਾਹ ਜੀ ਨੇ ਬ੍ਰਾਹਮਣ ਦੀ ਉਸ ਨਿਰਦਇਤਾ ਵਾਲੀ ਪੱਥਰ ਦਿਲੀ ਦਾ ਜ਼ਿਕਰ ਕੀਤਾ ਹੈ ਜੋ ਗਰੀਬ ਜਜਮਾਨਾਂ ਨੂੰ ਝੂਠੇ ਲਾਰੇ ਲਾ ਕੇ ਉਹਨਾਂ ਦੇ ਲਹੂ ਪਸੀਨੇ ਦੀ ਕਮਾਈ ਲੁੱਟ ਕੇ ਖਾਣ ਵਿੱਚ ਜਰਾ ਤਰਸ ਨਹੀਂ ਕਰਦਾ। ਮਾਨੋ ਅਜਿਹਾ ਬ੍ਰਾਹਮਣ ਆਪਣੇ ਜਜਮਾਨਾਂ ਨੂੰ ਕੋਹ ਕੋਹ ਕੇ ਉਹਨਾਂ ਦਾ ਖੂਨ ਪੀ ਰਿਹਾ ਹੈ, ਮਾਨੋ ਉਹਨਾਂ ਦੇ ਗਲ ਤੇ ਛੁਰੀ ਫੇਰ ਰਿਹਾ ਹੁੰਦਾ ਹੈ। ਦੁਖੀ ਮਨੁੱਖਤਾ ਪ੍ਰਤੀ ਸਤਿਗੁਰਾਂ ਦੀ ਡੂੰਘੀ ਹਮਦਰਦੀ ਅਤੇ ਪਿਆਰ ਨਾਲ ਭਿੱਜੇ ਬਚਨਾਂ ਨੂੰ ਭਾਈ ਸਾਹਿਬ ਨੇ ਪਸ਼ੂਆਂ ਦੇ ਮਾਸ ਦੇ ਖਾਧੇ ਜਾਣ ਨਾਲ ਜੋੜ ਕੇ ਸਤਿਗੁਰਾਂ ਦੀ ਘੋਰ ਨਿੰਦਿਆ ਕਰਨ ਦਾ ਮਹਾਪਾਪ ਕੀਤਾ ਹੈ। ਕਿਸੇ ਇਤਿਹਾਸਕਾਰ ਨੇ ਕਿਤੇ ਨਹੀਂ ਲਿਖਿਆ ਕਿ ਬ੍ਰਾਹਮਣਾਂ ਦੇ ਹੱਥ ਵਿੱਚ ਪੋਥੀ ਜਾਂ ਜਨੇਊ ਦੇ ਸਿਵਾ ਸਾਗ ਸਬਜ਼ੀਆਂ ਕੱਟਣ ਵਾਲਾ ਕਦੇ ਮਾਮੂਲੀ ਚਾਕੂ ਵੀ ਵੇਖਿਆ ਗਿਆ ਹੋਵੇ। ਰਾਜ ਹੋਵੇ ਮੁਸਲਮਾਨ ਦਾ ਅਤੇ ਬ੍ਰਾਹਮਣ ਦੇ ਹੱਥ ਵਿੱਚ ਲੋਹੇ ਦੀ ਛੁਰੀ ਫੜੀ ਹੋਈ ਹੋਵੇ, ਇਹ ਕਿਸੇ ਹਾਲਤ ਵਿੱਚ ਵੀ ਸੰਭਵ ਨਹੀਂ ਸੀ। ਬ੍ਰਾਹਮਣ ਦੇ ਹੱਥ ਵਿੱਚ ਪੰਜਾਬੀ ਮੁਹਾਵਰੇ ਵਾਲੀ ਪ੍ਰਚਲਿਤ ਜ਼ੁਲਮ ਅਤੇ ਧੱਕੇ ਦੀ ਛੁਰੀ ਹੀ ਸੀ। ਇਹ ਬ੍ਰਾਹਮਣੀ ਛੁਰੀ ਹਜ਼ਾਰਾਂ ਸਾਲਾਂ ਤੋਂ hindu ਸ਼ਰਧਾਲੂਆਂ ਦੀ ਧੌਣ ਤੇ ਚੱਲਦੀ ਆ ਰਹੀ ਹੈ, ਪਰ ਇਸ ਛੁਰੀ ਦੀ ਅਸਲੀਅਤ ਨੂੰ ਨਾਨਕ ਨਿਰੰਕਾਰੀ ਜੀ ਨੇ ਹੀ ਸਮਝਿਆ ਸੀ। ਇਸੇ ਨਿਰਦਈ ਛੁਰੀ ਨੇ hindu ਘਰਾਣਿਆਂ ਦੀ ਮਾਸੂਮ ਸੁਨੱਖੀਆਂ ਅਤੇ ਪਿਆਰੀਆਂ ਧੀਆਂ ਭੈਣਾਂ ਹਜ਼ਾਰਾਂ ਦੀ ਗਿਣਤੀ ਵਿੱਚ ਪੱਥਰ ਦੇ ਠਾਕਰਾਂ ਨਾਲ ਵਿਆਹ ਕੇ ਹਰਾਮਜਣੀਆਂ ਅਥਵਾ ਵੇਸਵਾ ਬਣਾ ਦਿੱਤੀਆਂ ਸਨ। ਬ੍ਰਾਹਮਣ ਦੀ ਨਿਰਦਇਤਾ ਵਾਲੀ ਇਸ ਛੁਰੀ ਵੱਲ ਧਿਆਨ ਜਾਣਾ ਚਾਹੀਦਾ ਹੈ। ਸਤਿਗੁਰਾਂ ਦੇ ਅਸਲ ਆਸ਼ੇ ਨੂੰ ਵਿਗਾੜ ਦੇਣਾ ਅਗਿਆਨਤਾ ਹੈ, ਪਰ ਭਾਈ ਸਾਹਿਬ ਜੀ ਤਾਂ ਉੱਚ ਕੋਟੀ ਦੇ ਵਿਦਵਾਨਾਂ ਵਿੱਚ ਗਿਣੇ ਗਏ ਸਨ, ਤਾਂ ਫਿਰ ਕੀ ਉਹਨਾਂ ਨੇ ਗੁਰਬਾਣੀ ਦੀ ਨਿਰਾਦਰੀ ਜਾਣ ਬੁੱਝ ਕੇ ਕੀਤੀ ਹੈ? ਮਾਸ ਖਾਣ ਵਾਲਿਆਂ ਦੀ ਵਿਰੋਧਤਾ ਵਿੱਚ ਕੋਈ ਮੰਨਿਆ ਪਰਮੰਨਿਆ ਖੋਜੀ ਵਿਦਵਾਨ ਗੁਰਸਿੱਖ ਏਡਾ ਨੀਵਾਂ ਕਿਵੇਂ ਕਿਹਾ ਜਾ ਸਕਦਾ ਹੈ? ਰੱਬ ਕਰੇ ਇਹ ਸਾਰਾ ਕੁਝ ਕਿਸੇ ਦੋਖੀ ਨੇ ਲਿਖ ਕੇ ਭਾਈ ਸਾਹਿਬ ਜੀ ਦੇ ਨਾਮ ਨਾਲ ਜੋੜ ਦਿੱਤਾ ਹੋਵੇ। ਇਸ ਤਰ੍ਹਾਂ ਭਾਈ ਸ੍ਰੀ ਜੇ ਪੀ ਸੰਗਤ Singh ਜੀ ਨੇ ਵੀ ਕੁੱਠਾ ਪਦ ਨੂੰ ਹਲਾਲੀ ਮਾਸ ਮੰਨਣੋਂ ਨਾਂਹ ਕੀਤੀ ਹੈ ਅਤੇ ਗੁਰਬਾਣੀ ਵਿੱਚ ਆਏ ਜੀ ਅਤੇ ਜੀਵ ਪਦਾਂ ਵਿਚਲੇ ਫਰਕ ਨੂੰ ਚੇਤੇ ਰੱਖਣ ਦੀ ਲੋੜ ਹੈ। ਭਾਈ ਜੋਗਿੰਦਰ Singh ਤਲਵਾੜਾ ਜੀ ਦੀ ਬੋਲੀ ਵੀ ਇਹਨਾਂ ਤੋਂ ਅੱਡਰੀ ਨਹੀਂ ਹੈ। ਇੱਕ ਖਿਆਲ ਵਾਲੇ ਸੱਜਣ ਹਜ਼ਾਰਾਂ ਮੀਲਾਂ ਤੋਂ ਵੀ ਆ ਰਲਦੇ ਹਨ। ਸੌ ਸਿਆਣਿਆਂ ਦੀ ਮੱਤ ਜੋ ਇੱਕ ਹੁੰਦੀ ਹੈ, ਭਾਵੇਂ ਛੋਟਾ ਹੀ ਸਹੀ, ਪਰ ਇੱਕ ਖਿਆਲ ਵਾਲੇ ਮਨਮੁਖਾਂ ਅਥਵਾ ਮਨਮਤੀਆਂ ਦਾ ਧੜਾ ਹੁੰਦਾ ਜ਼ਰੂਰ ਹੈ। ਪਰ ਮਨਮੁਖਾਂ ਦੀ ਸਾਂਝ ਬਾਰੇ ਸਤਿਗੁਰਾਂ ਦਾ ਫਰਮਾਨ ਇਉਂ ਹੈ: ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਧ। ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ, ਜਿਤ ਦਿਨ ਕਿਛ ਨ ਹੋਵਈ ਤਿਤ ਦਿਨ ਬੋਲਣ ਗੰਧ। ਜੀਆਂ ਕੀ ਸਾਰ ਨ ਜਾਣਨੀ ਮਨਮੁਖ ਅਗਿਆਨੀ ਅੰਧ, ਕੂੜਾ ਗੰਢ ਨ ਚੱਲਈ ਚਿੱਕੜ ਪੱਥਰ ਬੰਦ।
ਅੰਧੇ ਆਪ ਨ ਜਾਣਨੀ ਫੱਕੜ ਪਿੱਟਣ ਧੰਦ, ਝੂਠੇ ਮੋਹ ਲਪਟਾਇਆ ਹਉ ਹਉ ਕਰਤ ਬਿਹੰਦ। ਕਿਰਪਾ ਕਰੇ ਜਿਸ ਆਪਣੀ ਧੁਰ ਪੂਰਾ ਕਰਮ ਕਰੇ, ਜਨ ਨਾਨਕ ਸੇ ਜਨ ਉਬਰੇ ਜੋ ਸਤਿਗੁਰ ਸ਼ਰਨ ਪਰੇ। ਪੰਨਾ ਨੌ ਸੌ ਉਨਾਹਠ। ਅਤੇ ਆਓ ਹੁਣ ਸੱਚੇ ਸੱਜਣ ਦੇ ਦਰਸ਼ਨ ਵੀ ਕਰ ਲਈਏ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ, ਨੈਣ ਅਲੋਇਆ ਘਟ ਘਟ ਸੋਇਆ, ਅਤ ਅੰਮ੍ਰਿਤ ਪ੍ਰਿ ਗੂੜਾ, ਨਾਲ ਹੋਵੰਦਾ ਲਹਿ ਨਾ ਸਕੰਦਾ, ਸੁਆਉ ਨਾ ਜਾਣੈ ਮੂੜਾ, ਮਾਇਆ ਮਦ ਮਾਤਾ ਹੋਸ਼ੀ ਬਾਤਾ, ਮਿਲ ਨਾ ਜਾਈ ਭਰਮ ਧੜਾ, ਕਹੋ ਨਾਨਕ ਗੁਰ ਬਿਨ ਨਾਹੀ ਸੂਚੇ ਹਰ ਸਾਜਨ, ਸਭ ਕੈ ਨਿਕਟ ਖੜਾ। ਪੰਨਾ ਨੌ ਸੌ ਚੌਵੀ। ਸਤਿਗੁਰ ਤੇ ਜੋ ਮੂੰਹ ਫੇਰੇ, ਉਹ ਭਰਮ ਦੇ ਨਾ ਟਿਕਾਨਾ, ਧਰਤ ਅਸਮਾਨ ਨਾ ਝੱਲਈ, ਵਿੱਚ ਵਿਸ਼ਟਾ ਪਏ ਪਚੰਨ। ਪੰਨਾ ਦੋ ਸੌ ਤੇਤੀ। ਕਿਤਾਬ ਮਾਸ ਮਾਸ ਕਰ ਮੂਰਖ ਝਗੜੇ, ਲੇਖਕ ਸਰਦਾਰ ਗੁਰਬਖ਼ਸ਼ ਸਿੰਘ ਕਾਲਾ ਅਫ਼ਗਾਨਾ, ਭਾਗ ਨੌਵਾਂ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।